ਦੇਖੋ ਤੁਸੀਂ, ਦੱਸਿਓ ਜਰੂਰ ਬਾਈ। ਆਹਾਂ ਆਹਾਂ, ਧੱਕਾ ਨਾ ਕਰੋ ਬਈ ਮੁੰਡਿਓ, ਧੱਕਾ ਨਾ ਕਰੋ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ?
ਵਧੀਆ ਬਾਈ।
ਤੇ ਕਿਵੇਂ ਲੱਗੇ ਜੀ ਮੋਟਰਸਾਈਕਲ?
ਬਹੁਤ ਵਧੀਆ ਬਾਈ।
ਪਠਾਨਕੋਟ ਆਪਣਾ ਖਾਸ?
ਹਾਂਜੀ, ਆਪਣਾ ਡਿਸਟ੍ਰਿਕਟ ਪਠਾਨਕੋਟ ਆ, ਪਿੰਡ।
ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਗੱਡੀਆਂ ਜਿਹੜੀਆਂ ਆਪਾਂ ਦੋਏ ਰੈਡੀ ਕਰ ਚੁੱਕੇ ਨੇ ਤੇ ਚੱਲੇ ਪਠਾਨਕੋਟ ਨੂੰ ਹੁਣ। ਦੋ ਮੋਟਰਸਾਈਕਲ ਜਿਹੜੇ ਆਪਾਂ ਕੀਤੇ ਨੇ ਤਿਆਰ ਤੇ ਪਠਾਨਕੋਟ ਤੋਂ ਆਏ ਨੇ ਬਾਈ ਜੀ ਤੇ ਇਹਨਾਂ ਦੀ ਗੱਡੀਆਂ ਓਕੇ ਕਰਤੀਆਂ ਆਪਾਂ, ਚੜਾਉਨੇ ਆ ਹੁਣ। ਲਓ ਜੀ, ਦੇਖ ਕੇ ਚੜਾਓ ਜੀ ਮਾੜੀ ਧਿਆਨ ਨਾਲ ਬਈ। ਸਤਿ ਸ਼੍ਰੀ ਅਕਾਲ ਬਾਈ। ਹੋਰ ਠੀਕ ਠਾਕ ਬਾਈ?
ਵਧੀਆ ਬਾਈ।
ਤੇ ਕਿਵੇਂ ਲੱਗੇ ਜੀ ਮੋਟਰਸਾਈਕਲ?
ਬਹੁਤ ਵਧੀਆ ਬਾਈ।
ਪਠਾਨਕੋਟ ਆਪਣਾ ਖਾਸ?
ਹਾਂਜੀ, ਆਪਣਾ ਡਿਸਟ੍ਰਿਕਟ ਪਠਾਨਕੋਟ ਆ, ਪਿੰਡ ਜੰਗਲਾ ਭਵਾਨੀ।
ਅੱਛਾ, ਅੱਗੇ ਪੈਂਦਾ ਕਿ ਨੇੜੇ ਹੋ ਜੀ?
ਹਾਂਜੀ, ਨਹੀਂ, ਪਠਾਨਕੋਟ ਤੋਂ ਪਿੱਛੇ 25 ਕਿਲੋਮੀਟਰ।
25 ਕਿਲੋਮੀਟਰ।
ਹਾਂ, ਦੀਨਾ ਨਗਰ ਤੋਂ ਆਪਣੇ ਥੋੜਾ ਹੀ ਆ।
ਠੀਕ ਹੈ ਜੀ। ਤੇ ਬਾਈ ਨੇ ਪਹਿਲਾਂ ਵੀ ਦੋ ਮੋਟਰਸਾਈਕਲ ਕਰਾਏ ਤੇ ਹਾਂਜੀ ਹਾਂਜੀ।
ਹਾਂ, ਪਹਿਲੇ ਵੀ ਦੋ।
ਲੈ ਵੀ ਇੱਕ ਗੱਡੀ, ਇਹ ਤੁਹਾਡੇ ਦੋਨੇ ਆਪਦੇ ਨੇ ਇਕੱਲੇ?
ਹਾਂ, ਦੋਨੇ।
ਕੱਲਾ ਕੱਲਾ?
ਦੋਨੇ ਆਪਦੇ।
ਦੋਨੇ ਇੱਕ ਬੰਦੇ ਦੇ?
ਦੋਨੇ ਇੱਕ।
ਲੈ ਬਾਈ ਦੇ ਦੋਨੇ ਮੋਟਰਸਾਈਕਲ ਆ, ਪੂਰੇ ਸ਼ੌਂਕ ਨਾਲ ਤਿਆਰ ਕਰਾਏ ਨੇ। ਮੋਟਰਸਾਈਕਲ ਦੇਖੋ ਤੁਸੀਂ, ਦੱਸਿਓ ਜਰੂਰ ਬਾਈ। ਆਹਾਂ ਆਹਾਂ, ਧੱਕਾ ਨਾ ਕਰੋ ਬਈ ਮੁੰਡਿਓ, ਧੱਕਾ ਨਾ ਕਰੋ, ਹੌਲੀ ਹੌਲੀ ਆਰਾਮ ਨਾਲ। ਪੁੱਤਾਂ ਵਾਂਗੂ ਸਾਂਭੀਆਂ ਹੋਈਆਂ ਨੇ ਗੱਡੀਆਂ ਇਹ। ਲੈ ਵੀ ਚੜਾਓ ਕਰਾਂ। ਲੈ ਵੀ ਲੈ। ਚੱਲੀਆਂ ਗੱਡੀਆਂ ਪਠਾਨਕੋਟ ਨੂੰ। ਪਹਿਲਾਂ ਵੱਡੀਆਂ ਗੱਡੀਆਂ ਜਾਂਦੀਆਂ ਤੇ ਹੁਣ ਮੋਟਰਸਾਈਕਲ ਜਾਂਦੇ ਨੇ ਪਠਾਨਕੋਟ ਨੂੰ ਬਈ ਇਹਨਾਂ ਦੇ। ਲੈ ਵੀ ਕਰ ਦੋ ਫਿੱਟ। ਜਿਹੜੇ ਭੇਜੇ ਜਾਂਦੇ ਨੇ ਮੋਟਰਸਾਈਕਲਾਂ ਨੂੰ, ਇਸ ਤਰ੍ਹਾਂ ਜਿਹੜੇ ਗੱਦੇ ਹੈਗੇ ਨੇ ਰੱਖੇ ਹੋਏ ਨੇ ਆਪਣੇ ਵੀ, ਐਂ ਫਿੱਟ ਕਰਕੇ ਭੇਜਾਂਗੇ। ਤੇ ਜਿਹੜੇ ਵੀਰ ਦੂਰੋਂ ਆਉਣ ਬਾਈ, ਅਨ ਟੈਂਟ ਵਾਲੇ ਤੋਂ ਇਹ ਮਿਲ ਜਾਂਦੇ ਨੇ ਗੱਦੇ ਜੇ, ਇਹ ਲੈ ਆਵੇ, ਕਿਉਂਕਿ ਇਹਦੇ ਨਾਲ ਸਕ੍ਰੈਚ ਵਗੈਰਾ ਹੈਗੇ ਨੇ ਜਿਹੜੇ ਨਹੀਂ ਪੈਂਦੇ। ਕਿਵੇਂ ਪਾਣੀ ਤਿਰ ਰਿਹਾ, ਐਂ ਕਰਦਾ, ਐਂ ਕਰਦੇ ਪਾਣੀ ਤਿਰਦਾ ਹੁੰਦਾ, ਐਂ ਲਾ ਦੇਗਾ ਨਾ ਐਵੇਂ। ਲੈ ਵੀ ਲਾਓ ਲਾਓ, ਕਹਿਣਾ ਕਰੋ ਫਿੱਟ। ਹਾਂ, ਸੈਟਿੰਗ ਕਰਕੇ ਐਂ ਲਾ ਦੇ ਜਿਵੇਂ ਉਹ ਕਹਿੰਦੇ ਸੀ ਮੁੰਡਾ। ਹਾਂ, ਐਂ ਲਾਏ ਧਿਆਨ ਨਾਲ। ਇੱਕ ਇੱਧਰ ਲਾ ਦਿਓ, ਡਬਲ ਡਬਲ ਲਾ ਦਿਓ। ਠੀਕ ਹੈ ਜੀ ਬਾਈ, ਓਕੇ ਜੀ। ਲੈ ਵੀ ਚੱਲੇ ਬਾਈ ਪਠਾਨਕੋਟ ਵਾਲੇ, ਗੱਡੀ ਕਰ ਲਈ ਲੋਡ। ਚੰਗਾ ਜੀ, ਓਕੇ ਬਾਈ। ਹੈਂ? ਨਹੀਂ, ਓਕੇ।